we <laughs> ਅੱਲ ਦੇ 5 ਕ ਲੈ ਨੇ 5 ਵਜੇ ਮੇਰੇ ਕੋ ਉੱਤੇ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਦੌੜ ਗਿਆ ਮੈਂ ਦੀ ਪੁੱਤੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿਨੂੰ ਕਿੱਥੇ ਚੱਲਾ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਕਿਹਾ ਚਾਚੇਤੀ ਆ ਜਾ ਬੱਚਾ ਮਰਾ ਆਇਆ ਨਹੀਂ 6:30 ਹੋ ਗਏ ਹਰ ਕੇ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰੇ ਹੋਈ ਕੋਈ ਬੋਤ ਦੇ ਬਾਦ ਵਿੱਚ ਵੀ ਆਖਿਆ ਜਾਂ ਚਾਹ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਹਿੰਨੇ ਸੋਟ ਸੁੱਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਸੁੱਟਿਆ ਇਕੱਲਾ ਹੀ ਪਿਆ ਹੁੱਤੇ ਮੇਰਾ ਪੁੱਤ ਬੁੱਲਸ ਵਾਲੇ ਕਹਿੰਦੇ ਪਾ ਲੈ ਆ ਕੇ ਇਨਸਾਫ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਛੱਟਣਾ ਮੈਂ ਛੱਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਚਾਹ ਤੇ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫਰ ਲੈਣਾ ਨੀ ਕੀਤਾ ਆਉਣ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਖੇਣਾ ਸੱਦਿਆ ਫੋਨ ਕਰਕੇ ਮੈਂ ਇੰਨਾ ਕਿ ਬੜੀ ਮੁਸ਼ਕਲ ਪਾ ਲਿਆ ਪੁੱਤ ਮੈਨੂੰ ਪਤਾ ਨਹੀਂ ਬੱਚੇ ਆ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਾ ਅੱਜਕੱਲ ਕੋਣ ਮਾਵਾਂ ਨੂੰ ਫੋਨ ਦਿੰਦੀ ਹੈ ਮੁੰਡਾ ਸਲੂਨ ਦਾ ਕੰਮ ਕਰਦਾ ਈ ਦੁਸ਼ਨੀ ਉਹ ਮੁੰਡਾ ਨਾਲ ਕੋਈ ਹਾਂਜੀ ਇਹ ਜੁਨੇ ਹੀ ਮੁੰਡਾ ਨਾ ਪਤਾ ਨਹੀਂ ਬੱਚਿਆ ਕਦੀ ਗੱਲ ਨਹੀਂ ਦੀ ਮੈਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿੱਕਲ ਜਾਣੇ ਜਾ ਰਹੇ ਹੈ ਇਕੱਲਾ ਇਕੱਲਾ ਮੁੰਡਾ ਹੈ ਇਹ ਇਕੱਲਾ ਹੈ ਮੇਰਾ ਬੁੱਤ ਬੱਚਿਆ ਮੇਰੀ ਦੁਨੀਆ ਉਜੜ ਗਈ ਪਤਾ ਕੀ ਕਰਦੇ ਡਿਆਰੀ ਡਿਆਰੀ ਕਰਦੇ ਆ ਸਿੰਦੇਲਾ ਕੀ ਗੱਲ ਹੋਈ ਸਰ ਜੀ ਉਹਨਾਂ ਨੂੰ ਫੋਨ ਆਇਆ ਵੀਰ ਨੂੰ ਸਾਡੇ ਲਾਗੇ ਖਲੋਤਾ ਹੋਇਆ ਸੀ ਤਾਂ ਮੈਂ ਉਹਨੂੰ ਕਹਾਂ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕਹਿੰਦਾ ਵੀ 5 ਮਿੰਟ ਖਲੋ ਕਹਿੰਦਾ ਮੈਨੂੰ ਫੋਨ ਆਇਆ ਬਸ ਓਹ ਜਾਣ ਕਹਿੰਦਾ ਮੈਂ ਮੈਂ ਕਹਾਂ ਵੀ ਤੂੰ 5 ਮਿੰਟ ਮੈਂ ਹਾਂ ਮੇਰੇ ਲਾਗੇ ਬੈਠਾ ਕਹਿੰਦਾ ਮੈਂ ਓਹ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁਰਿਆਂ ਦਾ ਸਾਡੇ ਪਿੰਡ ਦੇ ਮੁਰੇ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾ ਚੱਕੇ ਨਾ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਅੰਗਲੀ ਸੁਰਤਾ ਜੀ ਬਾਅਦ ਚ ਐਂਬੂਲੈਂਸ ਆਈ ਐਂਬੂਲੈਂਸ ਨੇ ਸਤਕਾਰਿਆ ਹਸਪਤਾਲ ਕਰਿਆ ਬਾਅਦ ਚ ਉਧਰ ਗਿਆ ਇਹਦੇ ਸਿਰ ਤੇ ਕੱਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਿਆ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਆਪਣੀ ਵਾਰਤੋਂ ਤੇ ਉੱਥੇ ਉਸਨੇ ਉਹ ਜਿਹੜਾ ਮੂੜਾ ਆਇਆ ਉਸ ਨਾਲ ਲੜਾਈ ਹੋਈ ਤੋਂਨੇ ਉਹਨੇ ਉਹਦਾ ਨਾਂ ਉਹਨੇ ਲਿਆ ਤਿੰਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਤੇ ਚ ਪੀੜਾਂ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਫੇਰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਇਹ ਦੋ ਤਿੰਨ ਦੋ ਤਿੰਨ ਦਿਨ ਪਹਿਲਾਂ ਹੋਈ ਹੈ बोलते के तो मिले बोलते कल मिलिया जी कल किन्ने वजे 5 ਵਜੇ 5 ਵਜੇ ਆ ਗਿਆ ਅੱਜ ਹੀ ਪੂਰਾ ਘਰੋ 5 ਵਜੇ ਸਾਡੇ ਲੱਗੇ ਪੂਰਾ ਖਲੋਤਾ ਸੀ ਜੀ ਬੈਠਾ ਹੀ ਅੱਡੇ ਲੱਗੇ ਤੈਨੂੰ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬੜਾ ਡੱਕੇ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨਿਕੰਦਾ ਮੈਂ ਉਨ ਜਾ ਨਹੀਂ ਕਰਨਾ ਬਸ ਬੋਲਤੇ ਡੱਡ ਬੋਡੀ ਮਿਲੀ ਜੀ ਹਾਂਜੀ ਡੱਡ ਬੋਡੀ ਮਿਲੀ ਜੀ ਬੋਲਤੇ ਨੇ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਹਨੇ ਮਤਲਬ ਮੌਤ ਕਰ ਦਿੱਤੀ ਆ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫਆਈਆਰ ਜਿਹੜੀ ਕੱਟ ਗਈ ਤੇ ਹੁਣ ਜਿਹੜੀ লাশ ਆ ਪੋਸਟਮਾਰਟਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਧਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਜਗ੍ਹਾ ਤੁਹਾਨੂੰ ਲੱਗਾ ਸੀ ਨੜ ਤੇ ਕਿੰਨਾ ਸਮਾਂ ਲੱਗਾ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਧਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਧਰਨਾ ਲਾਇਆ ਵਾ ਜੜਾ ਕਿਥੋਂ ਮੇਰੀ ਨੌਜਵਾਨੀ ਡੇਡ ਬੋਡੀ ਇਹਨਾਂ ਦੇ ਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਐਫ ਆਈ ਆਰ ਬਾਈ ਨੇਮ ਕੱਟੀ ਗਈ ਹੈ ਹਾਂ ਜੀ ਐਫ ਆਈ ਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਮਧਾ ਉਹ ਐਫ ਆਈ ਆਰ ਕਰਤੀ ਇਹ ਹੁਣ ਅਜੇ ਮੈਂ ਐਫ ਆਈ ਆਰ ਨਹੀਂ ਵੇਖੀ ਹਾਂ ਜੀ ਇਹ ਘਟਨਾ ਕਿੰਨੇ ਵਜੇ ਦੀ ਕਿੰਨੇ ਵਜੇ ਡੈਡ ਬੋਡੀ ਮਿਲੀ ਉਹਦਾ ਤੁਸੀਂ ਨਹੀਂ ਮੈਨੂੰ ਨਹੀਂ ਪਤਾ ਤੁਹਾਨੂੰ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂ ਜੀ ਹਾਂ ਜੀ ਆਵਾਜ਼ਾਂ ਹੀ ਚੱਲ ਪਈ ਤੁਹਾਡੇ